ਚਾਹਵੇ ਤੇ ਲਾ ਸਕਦਾ ਹੈ। 37 ਨੰਬਰ 95,000। ਹਾਂਜੀ, 95,000 ਇੱਕ। ਨੰਬਰ ਬੋਲੇ।
96,000।
76 ਨੰਬਰ 96,000, 96,000 ਇੱਕ। 46 ਨੰਬਰ, 46 ਹੈ ਨਾ ਨੰਬਰ? 46, ਓਕੇ। ਹਾਂ, 97 ਹੋ ਗਿਆ ਜੀ, ਹੋ ਗਿਆ।
ਲੈ ਮਿੱਤਰੋ, 46 ਨੰਬਰ ਬੰਦੇ ਨੇ ਜਿਹੜੀ ਬੋਲੀ ਲਾਈ ਮੱਝ ਦੀ, 96,000।
37 ਨੰਬਰ 98,000।
37 ਨੰਬਰ ਦਾ 98,000।
19 ਨੰਬਰ।
19 ਨੰਬਰ।
99,000। ਲਓ ਜੀ, ਹੁਣ ਲੱਖ ਦਾ ਕਿਹੜਾ?
ਪੂਰਾ ਲੱਖ ਕਰਤਾ ਲੈ ਵੀ।
37 ਨੰਬਰ 1 ਲੱਖ। ਹਾਂਜੀ।
1 ਲੱਖ ਤੇ ਜੀ।
19 ਨੰਬਰ 1,01,000, 1,01,000।
1000, 1 ਲੱਖ।
ਇੱਕ। ਹਾਂਜੀ, ਬੋਲੋ ਜੀ ਕੋਈ।
2000।
ਜਾ ਰਹੀ ਹੈ ਜੀ 1,01,000 ਚ 19 ਨੰਬਰ ਨੂੰ।
ਲੈ ਵੀ 2। 46 ਨੰਬਰ ਦਾ 2000।
ਹਾਂਜੀ।
1 ਲੱਖ 2।
1,02,000 46 ਨੰਬਰ ਦਾ। ਹਾਂਜੀ, 1,02,000 ਇੱਕ, 1,02,000 ਦੋ।
ਤਿੰਨ।
76 ਨੰਬਰ ਦਾ 1 ਲੱਖ 3 ਕਰ ਦਿਓ।
ਇੱਕ ਤਿੰਨ ਹੋ ਗਿਆ ਲੈ ਜੀ, ਫੇਰ ਟਾਈ ਵੱਧ ਗਈ।
ਹਾਂਜੀ, 1,03,000।
1.25 ਲੱਖ ਦੇ ਕਰਨ ਜਾਓ।
1,03,000 ਜਾ ਰਹੀ ਹੈ ਜੀ। ਹਾਂਜੀ।
ਇੱਕ ਚਾਰ ਕਰਤਾ ਲੈ ਬਾਈ ਨੇ।
46 ਨੰਬਰ।
ਨੀਲੀ ਪੱਗ ਵਾਲੇ ਨੇ 1,04,000।
1,04,000। ਇੱਕ, ਦੋ।
ਪੰਜ। ਲੈ ਪੰਜ।
19 ਨੰਬਰ ਦਾ 1,05,000 ਕਰੋ।
ਪਹਿਲਾਂ ਇੱਧਰ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਲਾ ਦਿੰਦੇ ਆਪਾਂ। ਦੱਸ ਕਿੰਨਾ ਲੱਗੀ ਤੇਰਾ? ਕਿੰਨਾ ਨੰਬਰ ਜੀ?
ਇੱਧਰ 6 ਹੋ ਗਿਆ।
19 ਨੰਬਰ ਦਾ 1,05,000 ਹੋ ਗਿਆ ਜੀ, ਅੱਗੇ ਬੋਲੋ।
19 ਨੰਬਰ 1,05,000 ਚੱਲ ਰਿਹਾ ਜੀ।
19 ਨੰਬਰ 1,05,000 ਚੱਲ ਰਿਹਾ ਹੈ। ਕੋਈ ਹੋਰ ਬੋਲੀ ਲਾਓ ਉੱਪਰ ਜਿਹਨੇ ਲਾਉਣਾ। ਨੰਬਰ ਬੋਲੋ ਜੀ।
76 ਨੰਬਰ 1 6। 76 ਨੰਬਰ 1 6।
ਪਲੀਜ਼ ਆਪਣਾ ਨੰਬਰ ਬੋਲ ਦਿਆ ਕਰੋ ਤੇ ਕੰਫਿਊਜ਼ਨ ਨਾ ਹੋਵੇ। ਹਾਂਜੀ, ਬਿਲਕੁਲ ਕਲੀਅਰ ਹੋ ਗਿਆ ਹੁਣ। 76 ਨੰਬਰ 1,06,000। ਹਾਂਜੀ, 1,06,000 ਇੱਕ, 1,06,000 ਦੋ।
19 ਦਾ 7 ਕਰ ਦਿਓ ਜੀ।
7।
1,07,000 ਹੋ ਗਿਆ। ਹਾਂਜੀ, ਲਓ ਜੀ, ਜਾ ਰਹੀ ਹੈ 19 ਨੰਬਰ ਨੂੰ 1,07,000 ਇੱਕ, 1,07,000 ਦੋ।
1,07,000 ਦੀ।
ਲਓ ਜੀ, ਹੁਣ ਦੇਖ ਲਓ, ਫਿਰ ਮੈਂ ਕਹਿਣਾ 1 2 3 ਹੋਣ ਲੱਗਾ ਜੇ।
1 2 3 ਕਰ ਹੀ ਦਿਓ।
1,07,000।
ਹਾਂਜੀ, ਇਹ ਜਾ ਰਹੀ ਹੈ 1 ਲੱਖ, ਹਾਂਜੀ, 19 ਨੰਬਰ ਨੂੰ, 19 ਨੰਬਰ, 1,07,000 ਇੱਕ, 1,07,000 ਦੋ, 1,07,000 ਤਿੰਨ।
ਤਿੰਨ। ਲੈ।
ਚਲੋ ਜੀ।
ਓਕੇ। 1,07,000 ਰੁਪਏ ਦੀ ਗਈ ਮਿੱਤਰੋ। ਆਹ ਝੋਟੀ ਗੱਭਣ ਜਿਹੜੀ 954 ਨੰਬਰ, 1,07,000 ਰੁਪਏ ਦੀ। ਲੈ ਵੀ ਸੰਗਲ ਦੂਜੀ ਦੇ ਥੱਲੇ ਦੀ ਲੰਘਦੀ ਸੀ, ਉਹ ਗਈ ਜਾ ਕੇ 1,07,000 ਦੀ। ਚੰਗੀ ਆ ਮੱਝ ਮਿੱਤਰੋ, ਉਧਰ ਦੀ ਜਾਂਦੀ ਆ।